ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਹੋਰ ਨਵੇਂ ਦਿਨ ਦੀ ਹੋ ਚੁੱਕੀ ਹੈ ਸ਼ੁਰੂਆਤ ਤੇ ਸਾਡੇ ਘਰੇ ਆਏ ਨੇ ਦੋ ਰਿਸ਼ਤੇਦਾਰ। ਆਸ਼ੂ ਜਸ ਆਪਣੇ ਭਰਾਵਾਂ ਨੂੰ ਕਹਿੰਦੇ ਅਸੀਂ ਸਕੂਲੇ ਚੜਾਉਣਾ ਬੱਸ ਵਿੱਚ, ਆਪ ਐਕਸਾਈਟਡ। ਇੱਧਰ ਖੜੀ ਹੈ ਵੀਰੂ। ਵੀਰੂ, ਹਾਈ ਬੋਲ, ਹਾਈ, ਹੈਲੋ ਹੈਲੋ ਬੋਲਦੀ ਹੈ ਵੀਰੂ। ਆਸ਼ੂ, ਜਸ, ਬਾਏ। ਆਪਣੇ ਇੱਕ ਹੋਰ ਨਵੇਂ ਦਿਨ ਦੀ ਸ਼ੁਰੂਆਤ ਕਰਨ ਜਾ ਰਹੇ ਆ ਬੱਚੇ। ਬੱਸ ਆਉਣ ਤੇ ਐਕਸਾਈਟਡ ਹੋ ਜਾਂਦੇ ਬੱਚੇ। ਸਾਡੇ ਟਾਈਮ ਤੇ ਭਰਾਵਾ ਬੱਸ ਆ ਜਾਂਦੀ ਸੀ ਤਾਂ ਸਾਨੂੰ ਮੌਤ ਪੈ ਜਾਂਦੀ, ਆਏ ਓਏ ਰੱਬਾ, ਜੇ ਮੀਂਹ ਆ ਜਾਣਾ ਤਾਂ ਬਾਬਾ ਜੀ ਨੂੰ ਇੱਕੋ ਹੀ ਅਰਦਾਸਾਂ ਕਰੀ ਜਾਣੀ ਕਿ ਬਾਬਾ ਜੀ ਮੀਂਹ ਹੋਰ ਤੇਜ਼ ਪਵਾ ਦਿਓ ਕਿ ਅੱਜ ਛੁੱਟੀ ਹੋ ਜੇ। ਪਰ ਹੁਣ ਥੋੜ੍ਹੀ ਜਨਰੇਸ਼ਨ ਉਲਟ ਹੋ ਗਈ ਇਹਦੀ। ਵਧੀਆ ਗੱਲ ਆ, ਸਾਨੂੰ ਇੰਨੀ ਸਮਝਾ ਨਹੀਂ ਸੀ। ਪੇਰੈਂਟਸ ਵੀ ਇੰਨਾ ਕੋਈ ਜ਼ਿਆਦਾ ਜ਼ੋਰ ਨਹੀਂ ਪਾਉਂਦੇ ਹੁੰਦੇ ਸੀਗੇ। ਉਹ ਸਰਦਾਰ ਜੀ ਕਰਦੇ ਨੇ ਬਾਏ ਬਾਏ। ਉਹ ਸਰਦਾਰ ਜੀ, ਉਹ ਤੁਸੀਂ ਵੀ ਜਾਇਓ, ਚਲ ਜਾਓ ਨਾਲ।
ਉਹ ਨਾ ਨਾ।
ਉਹ ਨਹੀਂ ਨਹੀਂ, ਉਹ ਜਾਇਆ ਜਾਇਆ। ਵੀਰੂ, ਮੈਂ ਕਿਹਾ ਸਾਡੀ ਵਾਰ ਜਦੋਂ ਸਕੂਲ ਦੀ ਬੱਸ ਆਉਂਦੀ ਹੁੰਦੀ ਸੀ ਤੇ ਮੌਤ ਪੈ ਜਾਂਦੀ ਹੁੰਦੀ ਸੀ। ਆਇਓ, ਜੇ ਮਾੜੀ ਜਿਹੀ ਮੀਂਹ ਦੀ ਦੋ ਚਾਰ ਛਿੱਟਾਂ ਪੈ ਜਾਣੀਆਂ ਨਾ ਤੇ ਅਰਦਾਸਾਂ ਕਰਨਾ, ਭਰਾਵਾ ਜੀ ਅਰਦਾਸਾਂ ਕਰਨੀਆਂ।
ਖੁਸ਼ੀ ਬੜੀ ਹੁੰਦੀ ਸੀ, ਅੱਜ ਛੁੱਟੀ ਹੋ ਜਾਣੀ ਆ।
ਜੀ ਹਾਂ।
ਅੱਛਾ, ਤੂੰ ਵੀ ਇੱਦਾਂ ਕਰਦੀ ਸੀਗੀ ਹੈਂ?
ਸਾਡੀ ਬੱਸ ਨਹੀਂ ਆਈ, ਤੁਰ ਕੇ ਜਾਈਦਾ ਹੁੰਦਾ ਸੀ।
ਜੇ ਮੀਂਹ ਆ ਜਾਵੇ ਫਿਰ?
ਤੇ ਖੁਸ਼ੀ ਹੁੰਦੀ ਸੀ, ਪਰ ਸਾਨੂੰ ਮੰਮੀ ਜ਼ਬਰਦਸਤੀ ਫੇਰ ਭੇਜ ਦਿੰਦੀ ਸੀ ਸਕੂਲ।
ਠੀਕ ਆ, ਮੈਂ ਤੇਰੇ ਪੜ੍ਹਾਈ 'ਚ ਇੰਨਾ ਮਨ ਨਹੀਂ ਸੀਗਾ, ਤਾਂ ਹੀ ਨਲਾਇਕ ਰਹਿ ਗਈ ਤੂੰ। ਓਏ, ਤੁਹਾਡੀ ਚਾਚੀ ਦੇ ਨਲਾਇਕ ਹੋਣ ਦਾ ਰਾਜ ਪਤਾ ਲੱਗ ਗਿਆ ਅੱਜ, ਠੀਕ ਆ।
ਮੈਂ ਉਹਨੂੰ ਲੈ ਗਿਆ, ਚਾਚੂ ਤੋਂ ਜ਼ਿਆਦਾ ਪੜ੍ਹੀ ਹੈ।
ਤੁਸੀਂ ਕਿੰਨੇ ਪੜ੍ਹੇ ਹੋ?
ਜੇ ਪੜ੍ਹਿਆ ਹੁੰਦਾ ਤਾਂ ਇੱਥੇ ਆ ਬਲੌਗ ਬਣਾਉਂਦਾ। ਰਣਵੀਰ ਓਏ, ਕਿੱਦਾਂ ਫਿਰ?
ਕਿੱਦਾਂ ਕਿਹਾ ਸੀ ਤੂੰ? ਕਿੱਦਾਂ ਡਰਾਇਆ ਸੀਗਾ ਉਹਨੂੰ? ਉਹ ਬਾਤਾਂ ਹੋਈ। ਕਿੱਦਾਂ ਕਿਹਾ ਸੀ? ਉੱਚੀ ਦੇਣੀ।
ਪੰਜਾਬੀ ਪੰਜਾਬੀ ਨਾਨੇ ਕਹਦੇ ਪੰਜਾਬੀ, ਨਾਨੂ ਕਹਦੇ ਪੰਜਾਬੀ ਆ ਗਏ ਓਏ।
ਬਾਅਦ ਚ ਆ ਗਏ। ਓਏ, ਛੇਮ ਛੇਮ ਹੋਣੀ ਤੇਰੀ। ਕਿੱਦਾਂ ਰੱਖ ਦੇ।
ਪੰਜਾਬੀ ਆ, ਪੰਜਾਬੀ ਆ ਗਏ।
ਪੰਜਾਬੀ ਆ ਗਏ ਓਏ, ਪੰਤਾਤੀ ਆ ਗਏ।
ਚਲੋ ਚਲੋ ਚਲੋ, ਹੁਣ ਨਹਾਈ ਕਰੋ ਤੁਸੀਂ ਜਾ ਕੇ ਘਰੇ। ਚਲੋ ਪਹੁੰਚੋ। ਬੈਠ ਕੇ ਆਪਾਂ ਗੱਡੀ 'ਚ, ਮੇਰੀ ਗੋਦੀ 'ਚ ਬੈਠੀ ਹੈ ਪ੍ਰਭਜੋਤ ਕੌਰ
ਉਹ ਸਿੰਘ।
ਸਿੰਘ ਅੱਜ, ਉਹ ਸੌਰੀ ਸਿੰਘ, ਪ੍ਰਭਜੋਤ ਸਿੰਘ।
ਇੱਥੇ।
ਉਹ ਗੱਡੀ ਦੇ ਵਿੰਡੋ ਵੁੰਡੋ ਥੱਲੇ ਕਰ ਲਾ, ਉਹ ਭਰਾਵਾ ਸਾਹ ਨਹੀਂ ਆ ਰਿਹਾ।
ਉਹ ਪਾਪਾ ਤੋਂ ਹੁਣੇ ਗੱਡੀ ਚੱਲੀ।
ਚਾਬੀ ਨਹੀਂ ਹੈਗੀ। ਆ ਪਿੱਛੇ ਬੈਠੀ ਅੰਮ੍ਰਿਤਸਰ ਵਾਲੀ, ਆ ਬੈਠੀ, ਆ ਬੈਠਾ ਕੌਣ ਆ? ਨਾਨੀ।
ਚਲੋ ਚੱਲਦੇ ਹਾਂ, ਮਿਲਦੇ ਹਾਂ ਬਾਬਾ ਜੀ ਦੇ ਜਾ ਕੇ। ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੇ ਆ ਗਏ ਆ, ਪਹੁੰਚ ਗਏ, ਮੱਥਾ ਟੇਕ ਲਿਆ। ਮੀਂਹ ਕਰਕੇ ਵੀਡੀਓ ਨਹੀਂ ਬਣਾ ਪਾਇਆ, ਬਾਰਿਸ਼ ਹੋ ਰਹੀ ਆ। ਕਰੋਨਾ ਤੁਹਾਨੂੰ ਦਰਸ਼ਨ। ਵਾਹਿਗੁਰੂ। ਧੰਨ ਧੰਨ ਬਾਬਾ ਜਵਾਹਰ ਦਾਸ ਜੀ। ਧੰਨ ਧੰਨ ਬਾਬਾ ਜਵਾਹਰ ਦਾਸ ਜੀ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੇ ਕਰੋ ਦਰਸ਼ਨ। ਬਾਬਾ ਜੀ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਨ। ਵਾਹਿਗੁਰੂ।
ਤੇ ਤੂੰ ਆਪ ਹੀ ਲੱਗਾ ਕੱਪੜੇ ਦਾ।
ਸੰਗਤ ਕਰਦੀ ਹੋਈ ਦਰਸ਼ਨ। ਵਾਹਿ। ਬਾਰਿਸ਼ ਹੋ ਰਹੀ ਹੈ ਚੰਗੀ ਬਾਬਾ ਜੀ ਦੇ ਦਰ ਤੇ। ਨਾਲੇ ਨਾਲ ਬਾਬੇ ਦੇ ਮਾਰਨਾ, ਉਹ ਪੁਲਿਸ ਵਾਲਿਆਂ ਨੇ ਫੜ ਲੈਣੀ ਆ।
ਚਲੋ ਚੱਲਦੇ ਹਾਂ ਹੁਣ ਘਰ, ਮਿਲਦੇ ਹਾਂ ਅੱਗੇ।
ਕੁਲੀ ਤੇ
ਲੋ ਜੀ, ਗੁਰਦੁਆਰੇ ਮੱਥਾ ਟੇਕ ਕੇ ਆ ਗਏ ਹਾਂ ਘਰ। ਘਰੇ ਆਏ ਹਾਂ, ਥੋੜ੍ਹਾ ਚਾਹ ਪਾਣੀ ਪੀਤਾ। ਚਾਹ ਪਾਣੀ ਪੀਣ ਤੋਂ ਬਾਅਦ ਮੈਂ ਗਿਆ ਸੀ ਮਾਰਕੀਟ, ਤਾਂ ਨਿਆਣਿਆਂ ਨੇ ਆਹ ਦੇਖੋ ਕੀ ਕੀਤਾ, ਆਪਣੀ ਚਾਚੀ ਤੋਂ ਲਵਾਈ ਹੈ ਮਹਿੰਦੀ। ਤੇ ਕੁੜੀਆਂ
ਕੁੜੀ ਨਹੀਂ ਹੈ, ਇੱਕ ਓਂਕਾਰ ਲਿਖਿਆ, ਨਾਲ ਨਾਮ ਲਿਖਿਆ।
ਨਹੀਂ ਨਹੀਂ ਉਹ ਤਾਂ ਕੰਮ ਤਾਂ ਕੁੜੀਆਂ ਦੇ ਹੁੰਦੇ ਨਾ। ਓਏ ਤੂੰ ਵੀ ਦਿਖਾ, ਆ ਦੇਖੋ, ਇੱਦਾਂ ਕਰ, ਸਿੱਧਾ ਹੱਥ, ਇੱਕ ਓਂਕਾਰ ਲਿਖਿਆ। ਕੀ ਲਿਖਿਆ?
ਇੱਕ ਓਂਕਾਰ।
ਬੱਚਿਆਂ ਦੀ ਵੇਟ ਕਰ ਰਹੇ ਕਿ ਬੱਚੇ ਕਦੋਂ ਸਕੂਲੋਂ ਆਉਣਗੇ। ਇਹ ਆਓ ਲਓ ਜੀ, ਆ ਗਿਆ ਵੱਡਾ ਵੱਡਾ ਬੱਚਾ। ਤੂੰ ਵੀ ਤਾਂ ਮਹਿੰਦੀ ਲਾਈ ਹੈ? ਹੈਂ,
ਨਾ ਨਾ ਨਾ।
ਹੁਣ ਲਾਈ? ਓਏ ਕਿਹਨੂੰ ਉਡੀਕਦਾ ਪ੍ਰਭ?
ਜੱਸ ਆਸ਼ੂ, ਆਸ਼ੂ ਕਹਿੰਦੇ ਤੇ ਜੱਸ ਰੋਂਦੇ ਨੂੰ।
ਜਸ ਆਸ਼ੂ
ਜੀ।
ਆਸ਼ੂ ਕਹਿੰਦਾ,
ਚਾਹ ਪੀਉਂਗੇ
ਹਾਂ,
ਆਜੂ ਕਹਿੰਦਾ।
ਭਾਜੀ? ਚਾਹ ਪੀਉਂਗੇ?
ਨਹੀਂ, ਬਸ ਚਾਹ ਪੀ ਕੇ ਤਾਂ ਆਏ ਸੀ।
ਬਣਾ ਲਾ ਤੇਰਾ, ਬਣਾ ਲਾ ਤੇਰਾ।
ਉਹ ਇਹਨਾਂ ਨੇ ਕਿਹੜਾ ਮਨਾ ਕਰਨਾ, ਬਣਾ ਲਾ
ਜੇ ਬਣਾਣੀ ਤਾਂ ਕੜਕ ਜੀ ਵਧੀਆ ਹੀ ਹੋਵੇ,
ਤੂੰ ਆਪ ਬਣਾ ਲਾ ਫਿਰ।
ਤਿੱਖੀ
ਮਿੱਠਾ ਘੱਟ, ਪੱਤੀ ਤੇਜ਼, ਨਾਲੇ ਦੁੱਧ ਦਾ ਪਰਹੇਜ ਪੱਤੀ।
ਪੱਤੀ ਪੱਤੀ ਤੇਜ਼।
ਕਹਿੰਦਾ ਜੇ ਚਾਹ ਪੀਣੀ ਤਾਂ ਕੜਕ ਪੀਣੀ ਆ। ਉਹ ਮੈਂ ਕਿਹਾ ਆਪ ਬਣਾ ਲਾ।
ਡਰਾਈਵਰਾਂ ਵਾਲੀ ਭਾਬੀ ਚਾਹ ਬਣਾਣੀ ਤਾਂ ਪਿਲਾ ਦੀ।
ਡਰਾਵਾ ਵਾਲੀ ਹੁੰਦੀ, ਪੱਤੀ ਠੋਕ ਕੇ ਤੇ ਮਿੱਠਾ ਰੋਕ ਕੇ।
ਆਹੋ, ਉਹੀ। ਇੱਥੇ ਹੀ ਆ ਮੈਂ, ਕਿਤੇ ਨਹੀਂ ਗਿਆ।
ਹਾਂ ਨਾਨੀ ਕੀ ਕਰਦਾ ਹੈਂ? ਚਲੋ ਜੀ, ਵੀਰੂ ਚੱਲੀ ਆ ਚਾਹ ਬਣਾਉਣ।
ਪਾਪਾ ਮੈਂ ਵੀ
ਬਾਕੀ ਹਾਲੇ ਬੱਚਿਆਂ ਦੀ ਵੇਟ ਕਰ ਰਹੇ ਹਾਂ, ਦੇਖਦੇ ਹਾਂ ਕਦੋਂ ਆਉਂਦੇ ਬੱਚੇ। ਤਿੰਨ ਵਜੇ ਆਉਣਾ ਉਹਨਾਂ ਨੇ। ਕਿੰਨਾ ਟਾਈਮ ਹੋ ਗਿਆ ਭਰਾ?
ਡੇਢ। ਇੱਕ ਵਾਰ ਆਪਾਂ ਫਿਰ ਤੋਂ ਮੁੜ ਚੁੱਕੇ ਆ।
ਪ੍ਰਭ ਵੀ ਸਾਡਾ ਲੱਗਿਆ ਬਲੌਗ ਬਣਾਉਣ। ਹੈਂ ਆ ਵੀਰੂ
ਆ ਦੇਖ ਲਓ, ਆ ਵਲੋਗਿੰਗ ਚ ਵਲੋਗਿੰਗ ਹੋ ਰਹੀ ਆ।
ਇਹ ਬਲੌਗਿੰਗ 'ਚ ਬਲੌਗਿੰਗ ਕਰ ਰਿਹਾ, ਕਹਿੰਦਾ ਮੈਂ
ਚਾਚਾ ਭਤੀਜਾ।
ਚਾਚਾ, ਇਹ ਮੇਰਾ ਚਾਚਾ ਤੇ ਮੈਂ ਇਹਦਾ ਭਤੀਜਾ, ਠੀਕ ਆ। ਇਹਦੀ ਉਲਟੇ
ਉਧਰ ਨੂੰ ਇੱਧਰ ਕਾਲਾ ਜਿਹਾ ਲੱਗਦਾ, ਉਹਦੀ ਰੋਸ਼ਨੀ ਤੋਂ
ਉਹ ਨਾਨੀ ਬੈਠਾ ਗੱਡੀ 'ਚ।
ਆਇਓ, ਤੁਹਾਨੂੰ ਇੱਕ ਵਾਰ ਗੱਡੀ ਦੀ ਲੁੱਕ ਦਿਖਾਉਂਦੇ ਆ ਫਿਰ ਅੰਦਰੋਂ, ਇੰਟੀਰੀਅਰ। ਪਾਪਾ, ਪਿਛਲੀ ਵਾਲੀ ਖੋਲਿਓ।
ਚਲੋ ਮਿਲਦੇ ਆ ਬੱਚਿਆਂ ਨਾਲ, ਮਿਲਾਉਂਦੇ ਤੁਹਾਨੂੰ ਜਦੋਂ ਬੱਚੇ ਆਉਂਦੇ ਆ ਤਾਂ। ਉਹ ਜੀ ਰਿਸ਼ਤੇਦਾਰ ਜਾ ਰਹੇ ਨੇ ਆਪਣੇ ਘਰਾਂ ਨੂੰ ਵਾਪਸ।
ਪੱਤੀ ਪਾ ਲਓ।
ਉਹ ਚੰਗਾ ਚੰਗਾ ਭਰਾਵਾ ਜਾਓ, ਮੁੜ ਕੇ ਨਾ ਆਇਓ ਵਾਪਸ, ਇੱਥੇ ਮੁੜ ਨਾ ਆਇਓ।
ਮੈਨੂੰ ਵੀ ਗਈ।
ਭੰਗੜਾ ਪਾ ਰਿਹਾ ਹੈ ਪ੍ਰਭ।
ਭੰਗੜਾ ਨਹੀਂ।
ਆਰੇ ਕਿੰਨੀ ਚੜੀ ਇਹਦੇ।
ਠੀਕ ਆ,
ਆਹ ਮਹਿੰਦੀ ਕਿੰਨੀ ਚੜੀ ਇਹਦੇ।
ਸਭ ਮੇਰੇ ਆਹ ਵਾਲੀ ਚੜੀ।
ਪੱਬ ਹੱਦ ਕਰ।
ਹਾਂ, ਬਹੁਤ ਸੋਹਣੀ ਚੜੀ ਹੈ।
ਆ ਨਕਲੀ ਚਾਚੂ ਬਲੂਨ ਚਾਹੀਦਾ ਮੈਨੂੰ ਵੀ। ਮੈਨੂੰ
ਚਲੋ,
ਆ ਖਾ ਲਾ।
ਆ ਲੈ ਲਾ ਚੋਕੋ ਰਿੰਗ।
ਆ ਖਾ ਲਾ।
ਇਹਦੇ ਵਿੱਚ ਖਿਡੌਣਾ ਹੈਗਾ।
ਉਹਦੇ ਵਿੱਚ ਨਿਕਲਿਆ ਚੋਕਸ ਚ।
ਆਸ਼ੂ ਭਰਾ ਨੂੰ ਚੀਜੀ ਲਾ ਲਾ ਕੇ ਦਿੰਦਾ ਹੋਇਆ। ਚੰਗਾ ਪ੍ਰਭ, ਫੇ ਓਕੇ ਬਾਏ।
ਚਲੋ ਚੰਗਾ ਚੰਗਾ ਗਾਇਜ਼, ਮਿਲਾਂਗੇ ਅਗਲੇ ਵਲੌਗ 'ਚ ਜਦੋਂ ਵੀ ਆਉਂਗਾ।
ਠੀਕ ਆ, ਠੀਕ ਆ।
ਆਈ ਵੀ ਤੇ ਮੈਨੂੰ ਤਾਂ ਤੈਨੂੰ ਛੇ ਮਹੀਨੇ ਹੋ ਗਏ ਤੇ ਤੇਰੇ ਰਹਿਣਾ ਕਿੱਥੇ ਆ?
ਕੱਲ ਆਪਾਂ ਉਹਨਾਂ ਦੇ ਘਰ ਜਾਣਾ।
ਹਾਂਜੀ,
ਕੱਲ ਆਪਾਂ ਉਹਨਾਂ ਦੇ ਘਰ ਜਾਣਾ।
ਕੀ ਕਹਿਣਾ?
ਆਪਾਂ ਕੱਲ ਉਹਨਾਂ ਦੇ ਘਰ ਜਾਣਾ।
ਕੱਲ੍ਹ ਉਹਨਾਂ ਦੇ ਘਰ ਜਾਣਾ? ਕੋਈ ਨਹੀਂ, ਜਦੋਂ ਪੁੱਤ ਤੈਨੂੰ ਛੁੱਟੀ ਹੋ ਗਈ ਫਿਰ ਚੱਲਾਂਗੇ।
ਛੁੱਟੀਆਂ ਨੂੰ ਵੀ ਲੈ ਕੇ ਗਏ, ਇੰਨੀ ਛੁੱਟੀਆਂ ਸੀਗੀਆਂ।
ਗਰਮੀਆਂ ਪਤਾ ਕਿੰਨੀ ਹੈ? ਗਰਮੀ 'ਚ ਉੱਥੇ ਕਿੱਥੇ ਇੰਨੀ ਗਰਮੀ 'ਚ ਜਾਣਾ ਸੀ।
ਗਰਮੀ ਦੇ ਵਿੱਚ ਜਾਣਾ ਸੀ, ਇੰਨੀ ਛੁੱਟੀਆਂ ਸੀ ਸਾਨੂੰ।
ਲੈ ਲਓ, ਆਸ਼ੂ ਸਾਡਾ ਲੱਲੂ ਲਾਲ ਛੋਟੇ ਛੋਟੇ ਨਖਰੇ ਦਿਖਾਉਂਦਾ ਹੋਇਆ ਆਪਣੇ। ਇਹ ਜੱਸ ਜੀ ਆ ਗਏ ਨੇ।
ਆ ਦੇਖੋ। ਆ ਵੀ ਲੋਕ।
ਚਲੋ ਤੋਰਦੇ ਆ ਇਹਨਾਂ ਨੂੰ, ਮਿਲਦੇ ਆ ਆਪਾਂ ਫਿਰ।